ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਖੜੇ ਹਾਂ ਮੁੱਲਾਪੁਰ ਦਾਖਾ ਦੇ ਵਿੱਚ, ਜਿੱਥੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਨਾਲ ਦੋ ਕੈਬਨਿਟ ਮੰਤਰੀ ਵੀ ਆ ਰਹੇ ਨੇ, ਪਰ ਇਸ ਸਭ ਦੇ ਵਿੱਚ ਹਲਕਾ ਦਾਖਾ ਤੋਂ ਸੰਭਾਵੀ ਉਮੀਦਵਾਰ ਸੰਦੀਪ ਸਿੰਘ ਸੰਧੂ ਸਾਡੇ ਨਾਲ ਖੜੇ ਨੇ। ਆਮ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ, ਕਿਉਂਕਿ ਅੱਜ ਰੈਲੀ ਹੈ, ਸੀਐਮ ਸਾਹਿਬ ਖੁਦ ਆ ਰਹੇ ਨੇ ਮੁੱਲਾਪੁਰ ਦਾਖਾ ਦੇ ਵਿੱਚ, ਬੱਸ ਸਟੈਂਡ ਦਾ ਉਦਘਾਟਨ ਕਰਨਾ ਹੈ ਤੇ ਨਾਲ ਦੀ ਨਾਲ ਹੀ ਹੋਰ ਵੀ ਵੱਡੇ ਐਲਾਨ ਹੋ ਸਕਦੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਰਾਜਵੀਰ ਰਾਜਵੀਰ ਨੂੰ ਰਾਜਵੀਰ ਨੂੰ
ਅ, ਸ- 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 ਜੀ ਸੰਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਲ ਇਹੀ ਆ ਕਿ
ਹਾਂਜੀ।
ਸਭ ਤੋਂ ਪਹਿਲਾਂ ਸਵਾਲ ਇਹੀ ਆ ਕਿ ਦਾਖੇ ਨੂੰ ਤੁਸੀਂ ਬੜੇ ਵੱਡੇ ਵੱਡੇ ਪ੍ਰੋਜੈਕਟ ਦਿੱਤੇ ਆ, ਮੁੱਲਾਪੁਰ ਦਾਖਾ ਨੂੰ ਬੱਸ ਸਟੈਂਡ ਦਾ ਉਦਘਾਟਨ ਹੋਣਾ ਹੈ ਅੱਜ, ਕੀ ਮੰਨਦੇ ਹੋ ਕਿ ਜਿਹੜੀਆਂ ਚੋਣਾਂ ਵਾ ਟੱਕਰ ਵਾਲੀਆਂ ਹੋਣਗੀਆਂ ਕਿ ਇੱਕ ਪਾਸਾ ਹੋਊ?
ਦੇਖੋ, ਜਿਹੜੀਆਂ ਚੋਣਾਂ ਹੁੰਦੀਆਂ ਉਸ ਦੇ ਵਿੱਚ ਤੁਹਾਨੂੰ ਆਪਦੀ ਤਿਆਰੀ ਰੱਖਣੀ ਚਾਹੀਦੀ ਹੈ, ਆਪਦੀ ਪੋਜ਼ਿਟਿਵ ਸੋਚ ਰੱਖਣੀ ਚਾਹੀਦੀ ਹੈ, ਆਪਦੀ ਵਿਜ਼ਨ ਰੱਖਣੀ ਚਾਹੀਦੀ ਹੈ, ਜੋ ਕੀਤਾ ਉਹ ਦਿਖਾਉਣਾ ਚਾਹੀਦਾ। ਜਿਹੜਾ ਕੂੜ ਪ੍ਰਚਾਰ ਹੁੰਦਾ, ਇੱਕ ਦੂਜੇ ਤੇ ਤੋਹਮਤਾਂ ਲਾਉਣੀਆਂ, ਮੈਂ ਮਹਿਸੂਸ ਕਰਦਾ ਉਸ ਦੀ ਜ਼ਰੂਰਤ ਨਹੀਂ। ਮੈਂ ਦੋ ਸਾਲ 'ਚ ਨਹੀਂ ਲਾਈਆਂ, ਜਦ ਕਿ ਮੇਰੇ ਤੇ ਲਗਾਤਾਰ ਇਹੀ ਵਾਰ ਹੁੰਦੇ ਰਹੇ ਆ। ਮੇਰੀ ਅੱਜ ਵੀ ਇਹੀ ਨੀਤੀ ਹੈ, ਮੇਰੀ ਅੱਗੇ ਵੀ ਨੀਤੀ ਹੈ। ਫੈਸਲਾ ਜਿਹੜੇ ਪਿੱਛੇ ਖੜੇ ਆ ਇਹਨਾਂ ਨੇ ਕਰਨਾ ਕਿ ਇਹਨਾਂ ਦੀ ਸੋਚ ਕੀ ਹੈ। ਮੇਰੇ ਕੂੜ ਪ੍ਰਚਾਰ ਕਰਨ ਨਾਲ ਜਾਂ ਕਿਸੇ ਨਾਲ ਭੱਦੀ ਸ਼ਬਦ ਵਰਤਣ ਨਾਲ ਜਾਂ ਮਾੜਾ ਕਹਿਣ ਨਾਲ ਵੋਟਾਂ ਦਾ ਫਰਕ ਨਹੀਂ ਪੈਣਾ। ਆਪਦੀ ਸੋਚ ਅੱਗੇ ਰੱਖੋ, ਜੋ ਕੰਮ ਕੀਤੇ ਹੈ ਉਹ ਲੋਕਾਂ ਅੱਗੇ ਰੱਖੋ।
ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ, ਜਿਹੜੇ ਸੰਭਾਵੀ ਉਮੀਦਵਾਰ ਨੇ, ਉਹ ਇਹ ਕਹਿੰਦੇ ਪਏ ਨੇ ਕਿ ਜਿਹੜੇ ਸੰਦੀਪ ਸਿੰਘ ਸੰਧੂ ਪਹਿਲਾਂ ਪੈਰਾਸ਼ੂਟ ਰਾਹੀਂ ਆਏ ਸੀਗੇ ਤੇ ਹੁਣ ਵੀ ਜਿਹੜੇ ਉਹਨਾਂ ਦੇ ਨਾਲ ਦੇ ਨੇ, ਜਿਹੜੇ ਸੀਨੀਅਰ ਨੇ, ਉਹ ਉਹਨਾਂ ਨੂੰ ਟਿਕਣ ਨਹੀਂ ਦੇਣਗੇ।
ਮੇਰੀ ਬੇਨਤੀ ਹੈ, ਕੌਣ ਟਿਕਾਉਣ ਵਾਲਾ ਤੇ ਕੌਣ ਰਖਾਉਣ ਵਾਲਾ? ਜਿਹੜੀ ਆ ਸੰਗਤ ਆਈ ਹੈ, ਇਹ ਰਖਾਉਂਦੀ ਹੈ, ਇਹ ਟਿਕਾਉਂਦੀ ਹੈ। ਆ ਤੁਸੀਂ ਅੰਦਰ ਪੰਡਾਲ 'ਚ ਚਲੇ ਜਾਓ, ਸੰਗਤ ਤੋਂ ਹੀ ਪੁੱਛ ਲਓ ਵੀ ਮੈਨੂੰ ਟਿਕਾਉਣਾ ਚਾਹੁੰਦੇ ਆ ਕਿ ਮੈਨੂੰ ਉਡਾਉਣਾ ਚਾਹੁੰਦੇ ਆ।
ਅਖੀਰਲਾ ਸਵਾਲ ਇਹੀ ਆ ਕਿ ਜੇ ਬੱਸ ਸਟੈਂਡ ਦਾ ਉਦਘਾਟਨ ਹੋ ਗਿਆ ਅੱਜ, ਤਾਂ ਜਿਹੜੀਆਂ ਫਿਰੋਜ਼ਪੁਰ ਤੋਂ ਬੱਸਾਂ ਆਉਣਗੀਆਂ, ਕੀ ਉਹ ਵੀ ਇੱਥੇ ਖੜਨਗੀਆਂ?
ਦੇਖੋ, ਇਹ ਅੱਜ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਬੈਠ ਕੇ ਗੱਲਬਾਤ ਹੋਊਗੀ ਕਿ ਜਿਹੜੀਆਂ ਬੱਸਾਂ ਦਾ ਮੁੱਲਾਂਪੁਰ ਸਟਾਪ ਹੈਗਾ, ਉਹ ਮੁੱਲਾਂਪੁਰ ਦੇ ਵਿੱਚ, ਜਿਹੜਾ ਦਾ ਸਟਾਪ ਹੈ ਨਹੀਂ, ਨਾ ਤੁਸੀਂ ਰੋਕ ਸਕਦੇ ਹੋ ਨਾ ਮੈਂ ਰੋਕੂੰਗਾ, ਪਰ ਜਿਨ੍ਹਾਂ ਦਾ ਸਟਾਪ ਮੁੱਲਾਂਪੁਰ ਦਾ ਹੈਗਾ ਉਹ ਬੱਸ ਸਟੈਂਡ ਦੇ ਵਿੱਚ ਦੀ ਹੋ ਕੇ ਜਾਣੀਆਂ ਚਾਹੀਦੀਆਂ। ਇਹ ਮੈਂ ਬੇਨਤੀ ਟਰਾਂਸਪੋਰਟ ਮੰਤਰੀ ਸਾਹਿਬ ਨੂੰ ਕਰੂੰਗਾ।
ਸ਼ੁਕਰੀਆ, Thank you.